ਤਾਂ ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇਹ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਸੀ, ਜੋ ਕਿ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਦੁਖੀ, ਪਰੇਸ਼ਾਨ, ਚਾਰ ਚੁਫੇਰਿਆਂ ਤੋਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਨੇ ਉਹਨੂੰ ਘੇਰ ਰੱਖਿਆ ਸੀ। ਇਸ ਕਰਕੇ ਨਿਰਾਸ਼ਾ ਦੇ ਵਿੱਚ ਘਿਰ ਚੁੱਕਿਆ ਸੀ ਅਤੇ ਇਹਦੀ ਜ਼ਿੰਦਗੀ ਦੀ ਇਹ ਨਿਰਾਸ਼ਾ ਅੱਜ ਦੀ ਨਹੀਂ, ਬਲਕਿ ਬਚਪਨ ਤੋਂ ਹੀ ਤੁਰੀ ਆ ਰਹੀ ਸੀ। ਜਦੋਂ ਇਹ ਪੜ੍ਹਾਈ ਕਰਦਾ ਸੀ ਤਾਂ ਇਹ ਇੱਕ ਸਬਜੈਕਟ ਦੇ ਵਿੱਚੋਂ ਕਮਜ਼ੋਰ ਸੀ। ਇਹਦੇ ਨਾਲ ਪੜ੍ਹਨ ਵਾਲੇ ਬੱਚੇ, ਇਹਦੇ ਭੈਣ ਭਰਾ ਅਕਸਰ ਇਹਦੇ ਨਾਲੋਂ ਕੁਝ ਨੰਬਰ ਜ਼ਿਆਦਾ ਪ੍ਰਾਪਤ ਕਰ ਲੈਂਦੇ। ਇਸ ਕਰਕੇ ਇਹਨੇ ਬਚਪਨ ਤੋਂ ਹੀ ਆਪਣੇ ਆਪ ਨੂੰ ਕਮਜ਼ੋਰ ਸਮਝਣਾ ਸ਼ੁਰੂ ਕਰ ਦਿੱਤਾ। ਆਪਣੀ ਤੁਲਨਾ ਆਪਣੇ ਭੈਣ ਭਰਾਵਾਂ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਕਈ ਵਾਰ ਇਹਦੇ ਘੱਟ ਨੰਬਰਾਂ ਕਰਕੇ ਇਹਨੂੰ ਇਹਦੇ ਮਾਂ ਪਿਓ ਤੋਂ ਵੀ ਡਾਂਟ ਪੈ ਜਾਂਦੀ। ਉਹ ਵੀ ਕਹਿੰਦੇ ਵੀ ਤੁਸੀਂ ਇੱਕੋ ਹੀ ਸਕੂਲ ਵਿੱਚ, ਇੱਕੋ ਕਲਾਸ 'ਚ, ਇੱਕੋ ਟੀਚਰ ਤੋਂ ਪੜ੍ਹਦੇ ਹੋ, ਫਿਰ ਤੇਰੇ ਨੰਬਰ ਘੱਟ ਕਿਉਂ ਆਉਂਦੇ ਆ? ਕਹਿੰਦੇ ਇਸ ਕਰਕੇ ਬਚਪਨ ਤੋਂ ਹੀ ਇਹਨੇ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਕਿ ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲੋਂ, ਆਪਣੇ ਭੈਣ ਭਰਾਵਾਂ ਦੇ ਨਾਲੋਂ ਕਮਜ਼ੋਰ ਆ ਅਤੇ ਕਮਜ਼ੋਰ ਹੀ ਰਵਾਂਗਾ। ਕਹਿੰਦੇ ਉਮਰ ਵੱਧਦੀ ਗਈ, ਪਰ ਇਹਦੇ ਅੰਦਰ ਦਾ ਡਰ ਖਤਮ ਨਹੀਂ ਹੋਇਆ, ਬਲਕਿ ਇਹਦਾ ਡਰ, ਇਹਦੀ ਕਮਜ਼ੋਰੀ ਹੋਰ ਵੀ ਵੱਧਦੀ ਗਈ। ਕਿਉਂਕਿ ਜਦੋਂ ਕੋਈ ਵੀ ਮਨੁੱਖ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੰਦਾ ਹੈ ਤਾਂ ਉਹਦੀ ਜ਼ਿੰਦਗੀ ਦੀ ਨਿਰਾਸ਼ਾ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਸਿਆਣੇ ਕਹਿੰਦੇ ਵੀ ਆਪਣੀ ਤੁਲਨਾ ਕਦੇ ਦੂਜਿਆਂ ਦੇ ਨਾਲ ਨਾ ਕਰੋ, ਨਾ ਸਰੀਰਕ ਤੌਰ ਤੇ, ਨਾ ਹੀ ਆਪਣੀ ਕਾਬਲੀਅਤ ਦੇ ਤੌਰ ਤੇ, ਕਿਉਂਕਿ ਹਰ ਇੱਕ ਮਨੁੱਖ ਦੇ ਵਿੱਚ ਜਿੱਥੇ ਕਮੀਆਂ ਨੇ ਉੱਥੇ ਗੁਣ ਵੀ ਆ। ਹਰੇਕ ਬੰਦੇ ਦੇ ਆਪੋ ਆਪਣੇ ਗੁਣ, ਕਾਬਲੀਅਤ ਆ ਅਤੇ ਹਰ ਇੱਕ ਬੰਦੇ ਦੇ ਵਿੱਚ ਕੋਈ ਨਾ ਕੋਈ ਕਮਜ਼ੋਰੀ ਵੀ ਹੁੰਦੀ ਆ। ਇਸ ਕਰਕੇ ਆਪਣੀ ਤੁਲਨਾ ਦੂਸਰਿਆਂ ਦੇ ਨਾਲ ਨਹੀਂ ਕਰਨੀ ਚਾਹੀਦੀ। ਜਿਹੜੇ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਫਿਰ ਇਸੇ ਤਰ੍ਹਾਂ ਡਰ ਬੈਠ ਜਾਂਦਾ ਹੈ, ਜੋ ਕਈ ਵਾਰ ਸਾਰੀ ਉਮਰ ਨਹੀਂ ਨਿਕਲਦਾ। ਇਹ ਮੁੰਡੇ ਦੇ ਨਾਲ ਵੀ ਇਦਾਂ ਹੀ ਹੋਇਆ। ਕਹਿੰਦੇ ਇਹਦੇ ਮਨ ਦਾ ਡਰ ਦਿਨੋਂ ਦਿਨ ਵੱਧਦਾ ਗਿਆ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹਦੇ ਦੋਵੇਂ ਹੀ ਭੈਣ ਭਰਾਵਾਂ ਨੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਦੋਸਤ ਮਿੱਤਰ ਵੀ ਕੋਈ ਨੌਕਰੀ ਤੇ ਲੱਗ ਗਏ, ਕਈਆਂ ਨੇ ਆਪੋ ਆਪਣਾ ਕੋਈ ਕੰਮ ਧੰਦਾ, ਕਾਰੋਬਾਰ ਸ਼ੁਰੂ ਕਰ ਲਿਆ। ਕਹਿੰਦੇ ਇਹਨੂੰ ਵੀ ਇਹਦੇ ਮਾਪਿਆਂ ਨੇ ਕਈ ਵਾਰ ਕਿਹਾ ਵੀ ਤੂੰ ਵੀ ਹੁਣ ਕੋਈ ਕੰਮ ਧੰਦਾ ਸ਼ੁਰੂ ਕਰ, ਪਰ ਕਹਿੰਦੇ ਇਹ ਆਪਣੇ ਮਨ ਦੇ ਡਰ ਕਰਕੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਹੀ ਨਹੀਂ ਸੀ ਪਾਉਂਦਾ, ਕਿਉਂਕਿ ਇਹਦੇ ਮਨ ਦੇ ਵਿੱਚ ਇਹੋ ਡਰ ਲੱਗਾ ਰਹਿੰਦਾ ਵੀ ਜੇ ਮੈਂ ਆਪਣਾ ਕੋਈ ਕੰਮ ਧੰਦਾ ਸ਼ੁਰੂ ਕੀਤਾ, ਮੈਨੂੰ ਉਹਦੇ ਵਿੱਚ ਘਾਟਾ ਹੀ ਨਾ ਪੈ ਜਾਵੇ, ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਕਿਸੇ ਵੀ ਕੰਮ ਨੂੰ ਹੱਥ ਨਹੀਂ ਸੀ ਪਾ ਰਿਹਾ। ਕਹਿੰਦੇ ਇਵੇਂ ਸਮਾਂ ਬੀਤਦਾ ਗਿਆ, ਗੁਜ਼ਾਰਾ ਚੱਲ ਰਿਹਾ ਸੀ, ਕਿਉਂਕਿ ਬਾਕੀ ਭੈਣ ਭਰਾ ਕਮਾਈ ਕਰ ਰਹੇ ਸਨ, ਇਹਦੇ ਪਿਤਾ ਜੀ ਵੀ ਕਮਾਈ ਕਰਦੇ ਸੀ, ਤਾਂ ਚਲੋ ਇਹਦਾ ਸਰ ਰਿਹਾ ਸੀ। ਪਰ ਕਹਿੰਦੇ ਜਦੋਂ ਹੀ ਇਹਦਾ ਵਿਆਹ ਕੀਤਾ, ਘਰ ਵਿੱਚ ਇਹਦੀ ਪਤਨੀ ਆਈ, ਸਾਲ ਡੇਢ ਸਾਲ ਬਾਅਦ ਇਹਦਾ ਆਪਣਾ ਬੱਚਾ ਹੋ ਗਿਆ, ਜ਼ਿੰਮੇਵਾਰੀਆਂ ਵੱਧ ਗਈਆਂ, ਤਾਂ ਇਹਦੇ ਮਾਪਿਆਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਵੀ ਭਾਈ ਹੁਣ ਤੈਨੂੰ ਆਪਣਾ ਕੋਈ ਨਾ ਕੋਈ ਕੰਮ ਧੰਦਾ ਕਰਨਾ ਪੈਣਾ ਏ, ਕਿਉਂਕਿ ਤੇਰੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਨੇ।
ਕਹਿੰਦੇ ਇਹਦੀ ਪਤਨੀ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਵੀ ਆਪਾਂ ਕਦੋਂ ਤੱਕ ਦੂਸਰਿਆਂ ਦੇ ਸਹਾਰੇ ਜ਼ਿੰਦਗੀ ਕੱਟਾਂਗੇ, ਕਦੋਂ ਤੱਕ ਦੂਜਿਆਂ ਦੇ ਅੱਗੇ ਹੱਥ ਫੈਲਾਵਾਂਗੇ, ਕਿੰਨੀ ਦੇਰ ਤੱਕ ਆਪਾਂ ਦੂਜਿਆਂ ਦੇ ਉੱਤੇ ਬੋਝ ਬਣੇ ਰਵਾਂਗੇ। ਤੁਹਾਨੂੰ ਕੋਈ ਨਾ ਕੋਈ ਆਪਣਾ ਕੰਮ ਧੰਦਾ ਸ਼ੁਰੂ ਕਰਨਾ ਚਾਹੀਦਾ ਹੈ। ਕਹਿੰਦੇ ਕਹਿ ਕਵਾ ਕੇ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ। ਕਹਿੰਦੇ ਸ਼ੁਰੂ ਸ਼ੁਰੂ ਦੇ ਵਿੱਚ ਇਹਨੇ ਬੜਾ ਮਨ ਲਾ ਕੇ ਕੰਮ ਕੀਤਾ, ਇਹਨੂੰ ਇਹਦੇ ਕੰਮ ਦੇ ਵਿੱਚ ਕਾਫੀ ਮੁਨਾਫਾ ਹੋਇਆ। ਇਹ ਬੜਾ ਖੁਸ਼ ਸੀ ਕਿ ਮੈਂ ਆਪਣੇ ਕੰਮ ਧੰਦੇ ਦੇ ਵਿੱਚ ਸਫਲ ਆ, ਪਰ ਕਹਿੰਦੇ ਮਨ ਦਾ ਡਰ ਖਤਮ ਨਹੀਂ ਹੋਇਆ। ਮਨ ਦੇ ਇੱਕ ਕੋਨੇ ਦੇ ਵਿੱਚ ਇਹ ਡਰ ਹਮੇਸ਼ਾ ਲੱਗਾ ਰਹਿੰਦਾ ਸੀ ਕਿ ਕਿਤੇ ਕੋਈ ਗੜਬੜ ਨਾ ਹੋ ਜਾਵੇ, ਮੈਨੂੰ ਘਾਟਾ ਨਾ ਪੈ ਜਾਵੇ, ਮੇਰਾ ਨੁਕਸਾਨ ਨਾ ਹੋ ਜਾਵੇ। ਕਹਿੰਦੇ ਇੱਕ ਦਿਨ ਐਸਾ ਆਇਆ ਕਿ ਇਹਦੇ ਮਨ ਦਾ ਡਰ ਇਹਦੇ ਸਾਹਮਣੇ ਆ ਹੀ ਗਿਆ, ਇਹਨੂੰ ਇਹਦੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ। ਕਹਿੰਦੇ ਜਿਉਂ ਹੀ ਇਹਨੂੰ ਇਹਦੇ ਕਾਰੋਬਾਰ ਦੇ ਵਿੱਚ ਘਾਟਾ ਪਿਆ ਤਾਂ ਇਹਦੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਮਚ ਗਈ, ਕਿਉਂਕਿ ਹੁਣ ਇਹਦੇ ਸੁਭਾਅ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਆਇਆ। ਇਹ ਚਿੜਚਿੜਾ ਜਿਹਾ ਰਹਿਣ ਲੱਗਾ, ਹਰ ਵੇਲੇ ਗੁੱਸੇ ਦੇ ਵਿੱਚ, ਕਿਸੇ ਦੇ ਨਾਲ ਸਿੱਧੇ ਮੂੰਹ ਗੱਲ ਨਾ ਕਰਦਾ। ਜੇਕਰ ਕੋਈ ਸਲਾਹ ਦਿੰਦਾ ਤਾਂ ਵੀ ਇਹ ਉਹਨਾਂ ਦੇ ਨਾਲ ਇਹ ਕਹਿ ਕੇ ਲੜਦਾ ਵੀ ਤੁਸੀਂ ਮੈਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਕਈ ਵਾਰ ਇਹਦੇ ਦੋਸਤ ਮਿੱਤਰ ਵੀ ਇਹਨੂੰ ਸਮਝਾਉਣ ਦੇ ਲਈ ਆਏ, ਪਰ ਇਹਨੂੰ ਇਹ ਲੱਗਣ ਲੱਗ ਗਿਆ ਕਿ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ ਮੈਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਮੈਨੂੰ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਤੇਰੇ ਨਾਲੋਂ ਜ਼ਿਆਦਾ ਸਮਝਦਾਰ ਆ। ਕਹਿੰਦੇ ਇਸ ਕਰਕੇ ਹੁਣ ਇਹਨੇ ਸਭ ਦੇ ਨਾਲ ਬੋਲ ਚਾਲ ਬੰਦ ਕਰ ਲਿਆ। ਘਰ ਦੇ ਵਿੱਚ ਮਾਂ-ਬਾਪ ਨੂੰ ਵੀ ਬਿਲਕੁਲ ਚੰਗਾ ਨਾ ਬੋਲਦਾ, ਕਿਉਂਕਿ ਇਹਨੂੰ ਇਹੋ ਲੱਗਦਾ ਸੀ ਕਿ ਮੇਰੇ ਮਾਂ-ਬਾਪ ਸ਼ੁਰੂ ਤੋਂ ਹੀ ਮੈਨੂੰ ਨਲਾਇਕ ਸਮਝਦੇ ਆ, ਮੇਰੇ ਮਾਂ-ਬਾਪ ਦੂਜੇ ਭੈਣ ਭਰਾਵਾਂ ਨੂੰ ਜ਼ਿਆਦਾ ਪਿਆਰ ਕਰਦੇ ਆ। ਕਹਿੰਦੇ ਆਪਦੇ ਮਨ ਦੇ ਵਿੱਚ ਹੀ ਇਦਾਂ ਹੀ ਇਹਨੇ ਸਾਰਿਆਂ ਦੇ ਬਾਰੇ ਖਿਆਲ ਬਣਾਉਣੇ ਸ਼ੁਰੂ ਕਰ ਦਿੱਤੇ। ਇਹਨੂੰ ਸਾਰੇ ਦੋਸਤ ਮਿੱਤਰ ਭੈਣ ਭਰਾ ਦੁਸ਼ਮਣ ਨਜ਼ਰ ਆਉਣ ਲੱਗੇ। ਪਤਨੀ ਦੇ ਨਾਲ ਵੀ ਇਹਦਾ ਵਿਵਹਾਰ ਕੋਈ ਬਹੁਤਾ ਚੰਗਾ ਨਹੀਂ ਸੀ। ਆਪਣੀ ਪਤਨੀ ਨੂੰ ਦੇਖਦਾ, ਆਪਣੇ ਬੱਚੇ ਨੂੰ ਦੇਖਦਾ ਤਾਂ ਇਹ ਇਹਨੂੰ ਬੋਝ ਲੱਗਦੇ। ਇਹ ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜਣਾ ਚਾਹੁੰਦਾ ਸੀ। ਮੁੱਕਦੀ ਗੱਲ ਇਹ ਆ ਵੀ ਇੰਨਾ ਨਿਰਾਸ਼ਾ ਦੇ ਵਿੱਚ ਘਿਰ ਗਿਆ ਕਿ ਇਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ, ਇਹਨੂੰ ਚੰਗੇ ਮਾੜੇ ਦਾ ਗਿਆਨ ਹੀ ਨਹੀਂ ਸੀ। ਇਹਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਮਾਂ-ਬਾਪ ਮੇਰਾ ਭਲਾ ਚਾਹੁੰਦੇ ਆ, ਮੇਰੀ ਮਦਦ ਕਰਨੀ ਚਾਹੁੰਦੇ ਆ, ਮੇਰੀ ਪਤਨੀ ਵੀ ਮੇਰੇ ਬਾਰੇ ਚੰਗਾ ਸੋਚਦੀ ਆ, ਮੇਰੀ ਫਿਕਰ ਕਰਦੀ ਆ। ਇਹਦੀ ਪਤਨੀ, ਇਹਦੇ ਮਾਤਾ-ਪਿਤਾ ਜਿੰਨੀ ਇਹਦੀ ਫਿਕਰ ਕਰਦੇ, ਇਹਦੇ ਨਾਲ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕੋਈ ਇਹਨੂੰ ਸਲਾਹ ਦੇਣ ਦੀ ਕੋਸ਼ਿਸ਼ ਕਰਦੇ, ਓਨਾ ਹੀ ਇਹ ਗੁੱਸੇ ਦੇ ਵਿੱਚ ਆਉਂਦਾ, ਓਨਾ ਹੀ ਇਹ ਚਿੜਚਿੜਾ ਹੁੰਦਾ ਜਾ ਰਿਹਾ ਸੀ, ਕਿਉਂਕਿ ਇਹਨੂੰ ਇਹ ਲੱਗਦਾ ਸੀ ਕਿ ਇਹ ਸਾਰੇ ਲੋਕ ਮੈਨੂੰ ਮੇਰੀਆਂ ਕਮੀਆਂ ਗਿਣਾਉਣ ਆਉਂਦੇ ਆ, ਮੈਨੂੰ ਗਲਤ ਸਾਬਤ ਕਰਨ ਆਉਂਦੇ ਆ। ਇਸ ਕਰਕੇ ਕਹਿੰਦੇ ਇਹਨੇ ਸਭ ਦੇ ਨਾਲ ਬੋਲ ਚਾਲ ਬੰਦ ਕਰ ਦਿੱਤਾ, ਨਿਰਾਸ਼ਾ ਦੇ ਵਿੱਚ ਘਿਰ ਗਿਆ। ਇੱਕ ਦਿਨ ਇਹਨੇ ਫੈਸਲਾ ਕਰ ਲਿਆ ਕਿ ਮੈਂ ਇਸ ਘਰ ਪਰਿਵਾਰ ਨੂੰ ਛੱਡ ਕੇ ਕਿਤੇ ਦੂਰ ਚਲਿਆ ਜਾਵਾਂਗਾ। ਫਿਰ ਮਨ ਦੇ ਵਿੱਚ ਸੋਚਿਆ ਵੀ ਮੈਂ ਇਹਨਾਂ ਨੂੰ ਛੱਡ ਕੇ ਕਿੱਥੇ ਜਾ ਸਕਦਾ ਹਾਂ, ਇਹ ਮੈਨੂੰ ਕਿਤੋਂ ਨਾ ਕਿਤੋਂ ਲੱਭ ਲੈਣਗੇ ਅਤੇ ਜੇਕਰ ਮੈਂ ਇਹਨਾਂ ਨੂੰ ਛੱਡ ਕੇ ਚਲਾ ਵੀ ਜਾਂਦਾ ਤਾਂ ਲੋਕ ਮੇਰੇ ਬਾਰੇ ਬਹੁਤ ਸਾਰੀਆਂ ਗੱਲਾਂ ਕਰਨਗੇ, ਕਹਿਣਗੇ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਿਆ ਹੈ, ਆਪਣੀ ਪਤਨੀ ਆਪਣੇ ਬੱਚੇ ਨੂੰ ਛੱਡ ਕੇ ਭੱਜ ਗਿਆ ਹੈ। ਲੋਕ ਮੇਰੇ ਬਾਰੇ ਫਿਰ ਕਈ ਤਰ੍ਹਾਂ ਦੀਆਂ ਗੱਲਾਂ ਕਰਨਗੇ, ਮੇਰਾ ਮਖੌਲ ਉਡਾਉਣਗੇ, ਮੈਨੂੰ ਭਗੌੜਾ ਦੱਸਣਗੇ। ਇਸ ਕਰਕੇ ਕਿਉਂ ਨਾ ਇਹ ਜੀਵਨ ਲੀਲਾ ਹੀ ਖਤਮ ਕਰ ਲਵਾਂ, ਇਸ ਜ਼ਿੰਦਗੀ ਨੂੰ ਹੀ ਖਤਮ ਕਰ ਲੈਨਾ ਹਾਂ। ਮਰੇ ਤੋਂ ਬਾਅਦ ਮੈਨੂੰ ਕਿਹੜਾ ਪਤਾ ਲੱਗਣਾ ਕਿ ਮੈਨੂੰ ਕੋਈ ਚੰਗਾ ਕਹਿ ਰਿਹਾ ਹੈ ਕਿ ਮਾੜਾ ਕਹਿ ਰਿਹਾ ਹੈ। ਕਹਿੰਦੇ ਬਸ ਇਹੀ ਸੋਚ ਕੇ ਘਰੋਂ ਤੁਰ ਪਿਆ। ਕਹਿੰਦੇ ਇਹਦੇ ਚਿਹਰੇ ਤੋਂ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਕਿ ਇਹ ਅੱਜ ਬਹੁਤ ਚਿੰਤਾ ਦੇ ਵਿੱਚ ਆ, ਕੁਛ ਗਲਤ ਕਰਨ ਦੇ ਇਰਾਦੇ ਦੇ ਵਿੱਚ ਆ। ਕਹਿੰਦੇ ਇਹ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਸੀ। ਚੱਲਦਿਆਂ ਚੱਲਦਿਆਂ ਰਸਤੇ ਦੇ ਵਿੱਚ ਇੱਕ ਸੰਤ ਜੀ ਮਿਲ ਗਏ। ਉਹ ਸੰਤ ਮਹਾਤਮਾ ਜੀ ਨੇ ਜਦੋਂ ਇਸ ਨੌਜਵਾਨ ਲੜਕੇ ਨੂੰ ਇੰਨੇ ਗੁੱਸੇ ਦੇ ਵਿੱਚ, ਇੰਨੀ ਚਿੰਤਾ ਦੇ ਵਿੱਚ ਦੇਖਿਆ ਤਾਂ ਸੰਤ ਸੁਭਾਅ ਕਰਕੇ ਉਹ ਇਹਨੂੰ ਰੋਕ ਕੇ ਪੁੱਛਣ ਲੱਗੇ ਵੀ ਪੁੱਤਰ, ਕੀ ਗੱਲ ਹੋਈ ਆ, ਤੂੰ ਦੁਖੀ ਲੱਗਦਾ ਏ, ਪਰੇਸ਼ਾਨ ਲੱਗਦਾ ਏ। ਕਹਿੰਦੇ ਇਹ ਲੜਕਾ ਗੁੱਸੇ ਦੇ ਨਾਲ ਸੰਤ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਮੇਰੇ ਪਰੇਸ਼ਾਨੀਆਂ ਤੋਂ ਕੀ ਲੈਣਾ ਹੈ, ਤੁਸੀਂ ਆਪਣਾ ਕੰਮ ਕਰੋ। ਕਹਿੰਦੇ ਸੰਤ ਜੀ ਨੇ ਫਿਰ ਕਿਹਾ ਵੀ ਪੁੱਤਰ, ਇੰਨੇ ਗੁੱਸੇ ਦੇ ਵਿੱਚ ਕਿੱਥੇ ਜਾ ਰਿਹਾ ਏ? ਉਹ ਲੜਕੇ ਨੇ ਕਿਹਾ, ਮਰਨ ਜਾ ਰਿਹਾ ਹਾਂ, ਦੱਸੋ। ਸੰਤ ਜੀ ਨੇ ਕਿਹਾ, ਨਾ ਪੁੱਤਰ, ਇਹ ਪ੍ਰਮਾਤਮਾ ਨੇ ਸੋਹਣੀ ਜ਼ਿੰਦਗੀ ਸਾਨੂੰ ਜਿਉਣ ਨੂੰ ਦਿੱਤੀ ਆ, ਕਿੰਨਾ ਸੋਹਣਾ ਤੇਰਾ ਸਰੀਰ ਆ, ਕਿਸ ਚੀਜ਼ ਦੀ ਕਮੀ ਆ ਤੇਰੇ ਕੋਲ ਜਿਸ ਕਰਕੇ ਤੂੰ ਇਸ ਜ਼ਿੰਦਗੀ ਤੋਂ ਤੰਗ ਆ ਗਿਆ ਹੈ? ਜੇ ਕੋਈ ਦੁੱਖ ਪਰੇਸ਼ਾਨੀ ਆ ਤਾਂ ਮੈਨੂੰ ਦੱਸ, ਮੈਂ ਤੇਰੀ ਮਦਦ ਕਰ ਸਕਦਾ ਹਾਂ। ਕਹਿੰਦੇ ਉਹ ਲੜਕੇ ਨੇ ਸੰਤ ਜੀ ਨੂੰ ਗੁੱਸੇ ਦੇ ਨਾਲ ਕਿਹਾ ਕਿ ਮੇਰੀ ਕੋਈ ਮਦਦ ਨਹੀਂ ਕਰ ਸਕਦਾ ਅਤੇ ਨਾ ਹੀ ਮੈਨੂੰ ਕਿਸੇ ਦੀ ਮਦਦ ਦੀ ਲੋੜ ਆ, ਤੁਸੀਂ ਆਪਣਾ ਕੰਮ ਕਰੋ ਅਤੇ ਮੈਨੂੰ ਜਾਣ ਦਿਓ। ਕਹਿੰਦੇ ਸੰਤ ਜੀ ਨੇ ਘੁੱਟ ਕੇ ਉਸ ਲੜਕੇ ਦੀ ਬਾਂਹ ਫੜ ਲਈ, ਕਿਹਾ ਕਿ ਨਹੀਂ, ਜੇਕਰ ਤੂੰ ਮੈਨੂੰ ਨਾ ਮਿਲਿਆ ਹੁੰਦਾ ਤਾਂ ਗੱਲ ਵੱਖਰੀ ਸੀ, ਪਰ ਹੁਣ ਤੂੰ ਮੈਨੂੰ ਮਿਲਿਆ ਏ, ਇਸ ਕਰਕੇ ਮੇਰੇ ਮਨ ਦੇ ਉੱਤੇ ਇਹ ਬੋਝ ਰਵੇਗਾ ਕਿ ਮੈਂ ਕਿਸੇ ਦੇ ਜੀਵਨ ਨੂੰ ਬਚਾ ਨਹੀਂ ਸਕਿਆ। ਇਸ ਕਰਕੇ ਮੈਨੂੰ ਇੱਕ ਮੌਕਾ ਦੇ, ਤੂੰ ਮੈਨੂੰ ਆਪਣੀਆਂ ਦੁੱਖ ਤਕਲੀਫਾਂ ਦੱਸ, ਮੈਂ ਜ਼ਰੂਰ ਤੈਨੂੰ ਉਹਨਾਂ ਦੁੱਖ ਤਕਲੀਫਾਂ ਦਾ ਹੱਲ ਦੱਸਾਂਗਾ। ਜੇਕਰ ਤੇਰੀਆਂ ਦੁੱਖ ਤਕਲੀਫਾਂ ਦਾ ਹੱਲ ਨਾ ਕਰ ਪਾਇਆ, ਫਿਰ ਤੂੰ ਆਪਣੀ ਮਰਜ਼ੀ ਕਰੀਂ, ਤੂੰ ਜੋ ਮਰਜ਼ੀ ਚਾਹਵੇਂ ਕਰ ਲਵੀਂ। ਜੇ ਤੂੰ ਆਪਣੀ ਜੀਵਨ ਲੀਲਾ ਖਤਮ ਕਰਨਾ ਚਾਹੁੰਦਾ ਹੈ ਤਾਂ ਤੂੰ ਉਹ ਵੀ ਕਰ ਸਕਦਾ ਹੈ। ਕਹਿੰਦੇ ਲੜਕਾ ਨਾ ਚਾਹੁੰਦੇ ਹੋਏ ਵੀ ਉਹ ਸੰਤ ਜੀ ਦੇ ਕੋਲ ਰੁਕ ਗਿਆ। ਕਹਿੰਦੇ ਸੰਤ ਜੀ ਉਹ ਸੜਕ ਦੇ ਕਿਨਾਰੇ ਲੱਗੇ ਦਰਖਤ ਦੇ ਛਾਂ ਹੇਠਾਂ ਉਹ ਲੜਕੇ ਨੂੰ ਲੈ ਗਏ। ਉੱਥੇ ਬੜੇ ਪਿਆਰ ਨਾਲ ਬਿਠਾਇਆ, ਪਿਆਰ ਦੇ ਨਾਲ ਸਮਝਾਉਣ ਲੱਗੇ ਕਿ ਪੁੱਤਰ, ਇਸ ਦੁਨੀਆ ਦੇ ਵਿੱਚ ਕੋਈ ਐਸਾ ਸਵਾਲ ਨਹੀਂ ਆ ਜਿਹਦਾ ਜਵਾਬ ਨਾ ਹੋਵੇ। ਸਾਡੀ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਐਸੀ ਨਹੀਂ ਆ ਜਿਹਦਾ ਹੱਲ ਨਾ ਹੋ ਸਕੇ। ਤੂੰ ਘਬਰਾ ਨਾ, ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਵੀ ਹੱਲ ਜ਼ਰੂਰ ਹੋਵੇਗਾ। ਤੂੰ ਠੰਡੇ ਮਨ ਦੇ ਨਾਲ ਬੈਠ, ਸੋਚ ਵਿਚਾਰ ਕਰ। ਜੇ ਤੂੰ ਖੁਦ ਆਪਣੀਆਂ ਪਰੇਸ਼ਾਨੀਆਂ ਦਾ ਹੱਲ ਨਹੀਂ ਕਰ ਪਾ ਰਿਹਾ ਤਾਂ ਮੈਨੂੰ ਦੱਸ, ਮੈਂ ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਕਰਕੇ ਦਵਾਂਗਾ। ਕਹਿੰਦੇ ਲੜਕੇ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਿਤਾਬ ਉਹ ਸੰਤ ਜੀ ਦੇ ਅੱਗੇ ਖੋਲ੍ਹ ਕੇ ਰੱਖ ਦਿੱਤੀ। ਬਚਪਨ ਤੋਂ ਲੈ ਕੇ ਜਵਾਨੀ ਤੱਕ ਸਾਰੀ ਗੱਲਬਾਤ ਦੱਸੀ ਵੀ ਮੈਂ ਇਸ ਤਰ੍ਹਾਂ ਸ਼ੁਰੂ ਤੋਂ ਹੀ ਲੋਕਾਂ ਦੇ ਤਾਨੇ ਮਿਹਣੇ ਸੁਣਦਿਆਂ ਆਇਆ ਹਾਂ। ਮੇਰੇ ਮਾਂ-ਬਾਪ ਮੈਨੂੰ ਬਾਕੀ ਭੈਣ ਭਰਾਵਾਂ ਦੇ ਨਾਲੋਂ ਨਲਾਇਕ ਸਮਝਦੇ ਨੇ, ਕਮਜ਼ੋਰ ਸਮਝਦੇ ਨੇ। ਮੇਰੇ ਦੋਸਤ ਮਿੱਤਰ ਵੀ ਮੈਨੂੰ ਨਲਾਇਕ ਸਮਝਦੇ ਨੇ। ਕਹਿੰਦੇ ਸੰਤ ਜੀ ਨੇ ਜਦੋਂ ਇਹਦੀ ਸਾਰੀ ਗੱਲਬਾਤ ਸੁਣੀ, ਬਚਪਨ ਤੋਂ ਲੈ ਕੇ ਜਵਾਨੀ ਤੱਕ ਇਹਦੀ ਕਹਾਣੀ ਸੁਣੀ, ਤਾਂ ਸੰਤ ਜੀ ਆਸਾਨੀ ਦੇ ਨਾਲ ਸਮਝ ਗਏ ਕਿ ਇਹ ਨੌਜਵਾਨ ਤਾਂ ਨਿਰਾਸ਼ਾ ਦੇ ਵਿੱਚ ਘਿਰ ਚੁੱਕਿਆ ਏ, ਨੈਗੇਟਿਵਿਟੀ ਨੇ ਇਹਨੂੰ ਚਾਰ ਚੁਫੇਰਿਆਂ ਤੋਂ ਘੇਰਾ ਪਾਇਆ ਏ, ਇਹ ਹੀਨ ਭਾਵਨਾ ਦਾ ਸ਼ਿਕਾਰ ਹੋ ਚੁੱਕਿਆ ਹੈ ਕਿਉਂਕਿ ਬਚਪਨ ਤੋਂ ਹੀ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦਾ ਆ ਰਿਹਾ ਹੈ ਅਤੇ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰ ਕਰਕੇ ਆਪਣੇ ਅੰਦਰ ਇੰਨੀ ਨੈਗੇਟਿਵਿਟੀ ਇਕੱਠੀ ਕਰ ਲਈ ਆ ਕਿ ਇਹ ਖੁਦ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਹੈ। ਇਹਦੇ ਮਨ ਅੰਦਰ ਇਹ ਡਰ ਬੈਠ ਗਿਆ ਹੈ ਕਿ ਇਹ ਦੂਸਰਿਆਂ ਦੇ ਨਾਲੋਂ ਕਮਜ਼ੋਰ ਆ, ਇਹ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਵੇਗਾ। ਇਹ ਸਾਰੇ ਡਰ ਇਹਦੇ ਖੁਦ ਦੇ ਮਨ ਅੰਦਰ ਆ, ਪਰ ਇਹਨੂੰ ਲੱਗਦਾ ਹੈ ਕਿ ਲੋਕ ਮੇਰੇ ਬਾਰੇ ਇਹ ਸਾਰੀਆਂ ਗੱਲਾਂ ਸੋਚਦੇ ਨੇ, ਪਰ ਅਸਲੀਅਤ ਇਹ ਨਹੀਂ ਆ। ਲੋਕ ਇਹਦੇ ਬਾਰੇ ਮਾੜਾ ਨਹੀਂ ਸੋਚਦੇ, ਇਹ ਖੁਦ ਹੀ ਆਪਣੇ ਬਾਰੇ ਮਾੜਾ ਸੋਚ ਰਿਹਾ ਹੈ। ਕਹਿੰਦੇ ਸੰਤ ਜੀ ਸਾਰੀ ਗੱਲਬਾਤ ਸੁਣ ਕੇ ਸਮਝ ਗਏ ਕਿ ਇਹ ਤਾਂ ਮਨ ਪੱਖੋਂ ਬਿਮਾਰ ਆ, ਇਹਦੇ ਮਨ ਦਾ ਇਲਾਜ ਕਰਨਾ ਪੈਣਾ ਏ। ਸੰਤ ਜੀ ਨੇ ਕਿਹਾ, ਪੁੱਤਰ, ਤੇਰੀ ਇਹ ਸਮੱਸਿਆ ਤਾਂ ਬਹੁਤ ਛੋਟੀ ਆ। ਉਹ ਲੜਕੇ ਨੇ ਹੈਰਾਨੀ ਦੇ ਨਾਲ ਸੰਤ ਜੀ ਵੱਲ ਦੇਖਿਆ, ਕਿਹਾ, ਸੰਤ ਜੀ, ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ ਆ, ਮੇਰੀ ਜ਼ਿੰਦਗੀ ਦੁੱਖਾਂ ਪਰੇਸ਼ਾਨੀਆਂ ਦੇ ਨਾਲ ਘਿਰੀ ਆ, ਤੁਸੀਂ ਕਹਿ ਰਹੇ ਹੋ ਕਿ ਤੇਰੀ ਸਮੱਸਿਆ ਛੋਟੀ ਜਿਹੀ ਆ। ਸੰਤ ਜੀ ਨੇ ਕਿਹਾ, ਮੈਨੂੰ ਤੇਰੀ ਸਮੱਸਿਆ ਇਸ ਕਰਕੇ ਛੋਟੀ ਜਿਹੀ ਲੱਗ ਰਹੀ ਹੈ ਕਿਉਂਕਿ ਮੈਨੂੰ ਤੇਰੀ ਸਮੱਸਿਆ ਦਾ ਹੱਲ ਪਤਾ ਹੈ। ਤੂੰ ਇਹੋ ਚਾਹੁੰਦਾ ਹੈ ਨਾ ਕਿ ਤੇਰਾ ਕੰਮ ਧੰਦਾ ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲੇ, ਤੂੰ ਆਪਣੇ ਕੰਮ ਵਿੱਚ ਕਾਮਯਾਬ ਹੋਵੇਂ, ਤੇਰੇ ਘਰ ਪਰਿਵਾਰ ਦੇ ਜੀ ਤੈਨੂੰ ਪਿਆਰ ਕਰਨ, ਤੇਰੀ ਇੱਜ਼ਤ ਕਰਨ, ਤੇਰੀ ਤਾਰੀਫ ਕਰਨ, ਤਾਂ ਇਹ ਸਭ ਕੁਝ ਤੈਨੂੰ ਮਿਲ ਸਕਦਾ ਹੈ, ਉਹ ਵੀ ਕੁਝ ਹੀ ਦਿਨਾਂ ਦੇ ਵਿੱਚ, ਜੇ ਤੂੰ ਮੇਰੇ ਕਹੇ ਅਨੁਸਾਰ ਚੱਲੇ। ਕਹਿੰਦੇ ਉਹ ਲੜਕੇ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਦੇ ਮਨ ਵਿੱਚ ਜਿਵੇਂ ਆਸ ਦੀ ਇੱਕ ਕਿਰਨ ਜਾਗ ਗਈ। ਉਹਨੇ ਕਿਹਾ, ਸੱਚਮੁੱਚ ਬਾਬਾ ਜੀ, ਇਹ ਹੋ ਸਕਦਾ ਹੈ ਕਿ ਮੈਂ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਸਫਲ ਹੋ ਜਾਵਾਂ, ਮੇਰੇ ਭੈਣ ਭਰਾ, ਮੇਰੇ ਮਾਂ-ਬਾਪ ਸਾਰੇ ਹੀ ਮੇਰੀ ਕਦਰ ਕਰਨ, ਮੇਰੀ ਇੱਜ਼ਤ ਕਰਨ?
ਮੇਰੀ ਵੀ ਮੇਰੇ ਭੈਣ ਭਰਾਵਾਂ ਵਾਂਗ ਤਾਰੀਫ ਹੋ ਸਕਦੀ ਆ? ਤਾਂ ਸੰਤ ਜੀ ਨੇ ਕਿਹਾ ਵੀ ਇਹ ਸਾਰਾ ਕੁਝ ਹੋ ਸਕਦਾ ਹੈ, ਬਸ ਤੂੰ ਮੇਰੇ ਕਹੇ ਅਨੁਸਾਰ ਚੱਲ। ਇਹ 3-4 ਕੰਮ ਆ, ਲਗਾਤਾਰ ਕਰਨੇ ਸ਼ੁਰੂ ਕਰ ਦੇ ਤਾਂ ਦੇਖਣਾ ਸਭ ਕੁਝ ਵਧੀਆ ਹੋ ਜਾਵੇਗਾ। ਉਹ ਲੜਕੀ ਨੇ ਕਿਹਾ ਵੀ ਸੰਤ ਜੀ, ਤੁਸੀਂ ਮੈਨੂੰ ਜਲਦੀ ਜਲਦੀ ਦੱਸੋ ਕਰਨਾ ਕੀ ਆ। ਸੰਤ ਜੀ ਨੇ ਕਿਹਾ ਕੁਝ ਵੀ ਔਖਾ ਕੰਮ ਨਹੀਂ ਕਰਨਾ। ਸਭ ਤੋਂ ਪਹਿਲਾਂ ਤਾਂ ਜਿਹੜਾ ਕੰਮ ਧੰਦਾ ਤੂੰ ਛੱਡ ਕੇ ਆਇਆ ਏ, ਜਿਸ ਕੰਮ ਨੂੰ ਕਰਨਾ ਬੰਦ ਕਰ ਦਿੱਤਾ ਏ, ਉਹਨੂੰ ਕਰਨਾ ਫਿਰ ਤੋਂ ਸ਼ੁਰੂ ਕਰ। ਤੂੰ ਆਪਣੇ ਕਾਰੋਬਾਰ ਵੱਲ ਧਿਆਨ ਲਾਉਣਾ ਸ਼ੁਰੂ ਕਰ ਅਤੇ ਕਾਰੋਬਾਰ ਕੰਮ ਧੰਦੇ ਤੇ ਜਾਣ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਇਹ 3-4 ਕੰਮ ਕਰਕੇ ਜਾਇਆ ਕਰੀ, ਫਿਰ ਦੇਖੀ ਤੈਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲਣੀ ਆ। ਤੇਰੇ ਘਰ ਪਰਿਵਾਰ ਦੇ ਵਿੱਚ ਤੇਰੀ ਸਾਰੇ ਥਾਵਾਂ ਤੇ ਇੱਜ਼ਤ ਹੋਵੇਗੀ। ਉਹ ਲੜਕੇ ਨੇ ਕਿਹਾ ਵੀ ਕਿਹੜੇ ਕੰਮ ਕਰਨੇ ਪੈਣਗੇ? ਸੰਤ ਜੀ ਨੇ ਕਿਹਾ ਸਭ ਤੋਂ ਪਹਿਲਾ ਕੰਮ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਜਾਣਾ, ਉੱਠ ਕੇ ਇਸ਼ਨਾਨ ਕਰਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ। ਜਿਸ ਵੀ ਨਾਮ ਦੇ ਨਾਲ ਤੂੰ ਉਹ ਪਰਮਾਤਮਾ ਨੂੰ ਯਾਦ ਕਰਦਾ ਹੈ ਨਾ, ਬਸ ਕਰੇ ਅੱਧਾ ਘੰਟਾ ਅੱਖਾਂ ਬੰਦ ਕਰਕੇ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਵੀਂ। ਫਿਰ ਉਸ ਤੋਂ ਬਾਅਦ ਤੈਨੂੰ ਕੋਈ ਵੀ ਪੰਛੀ, ਪਰਿੰਦਾ, ਜਾਨਵਰ ਨਜ਼ਰ ਆਵੇ, ਉਹਨੂੰ ਕੁਝ ਨਾ ਕੁਝ ਖਾਣ ਪੀਣ ਨੂੰ ਜ਼ਰੂਰ ਦੇਵੀਂ। ਜੇਕਰ ਤੇਰੇ ਘਰ ਦੇ ਵਿੱਚ ਪੰਛੀ ਨੇ, ਕੋਈ ਜਾਨਵਰ ਆ, ਤਾਂ ਉਹਨੂੰ ਕੁਝ ਨਾ ਕੁਝ ਖਵਾ ਪਿਆ ਕੇ ਫਿਰ ਘਰੋਂ ਬਾਹਰ ਜਾਵੀਂ। ਜੇ ਘਰ ਦੇ ਵਿੱਚ ਨਹੀਂ ਆ ਤਾਂ ਆਸ-ਪਾਸ ਦੇਖ, ਪਰ ਸਵੇਰੇ ਸਵੇਰ ਇਹ ਪੰਛੀ ਪਰਿੰਦਿਆਂ ਨੂੰ ਚੋਗਾ ਪਾ ਕੇ ਫਿਰ ਆਪਣੇ ਕੰਮ ਤੇ ਜਾਇਆ ਕਰ। ਅਤੇ ਤੀਸਰਾ ਕੰਮ, ਜਦੋਂ ਵੀ ਤੂੰ ਆਪਣੇ ਕੰਮ ਤੇ ਜਾਣਾ ਏ, ਆਪਣੇ ਘਰ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਜਾਵੀਂ। ਅਤੇ ਜੇਕਰ ਤੂੰ ਬਾਹਰੋਂ ਕੋਈ ਵੀ ਚੀਜ਼ ਲੈ ਕੇ ਆਉਣਾ ਏ, ਜਦੋਂ ਘਰ ਦੇ ਵਿੱਚ ਪਹਿਲਾ ਕਦਮ ਰੱਖਦਾ ਏ, ਪਹਿਲਾਂ ਆਪਣੇ ਘਰ ਦੇ ਬਜ਼ੁਰਗਾਂ ਕੋਲ ਜਾਣਾ ਹੈ, ਉਹਨਾਂ ਦਾ ਆਸ਼ੀਰਵਾਦ ਲੈਣਾ ਹੈ। ਜੋ ਵੀ ਚੀਜ਼ ਤੂੰ ਲੈ ਕੇ ਆਇਆ ਏ, ਉਸ ਚੀਜ਼ ਨੂੰ ਪਹਿਲਾ ਹੱਥ ਤੁਹਾਡੇ ਬਜ਼ੁਰਗਾਂ ਦਾ ਲੱਗਣਾ ਚਾਹੀਦਾ। ਭਾਵੇਂ ਤੂੰ ਖਾਣ ਪੀਣ ਨੂੰ ਲੈ ਕੇ ਆਇਆ ਏ, ਭਾਵੇਂ ਤੂੰ ਕੋਈ ਘਰ ਦੇ ਵਿੱਚ ਵਰਤਣ ਨੂੰ ਚੀਜ਼ ਲੈ ਕੇ ਆਇਆ, ਪਹਿਲਾਂ ਉਹ ਚੀਜ਼ ਬਜ਼ੁਰਗਾਂ ਦੇ ਕੋਲ ਲੈ ਕੇ ਜਾਵੀਂ, ਦੇਖਣਾ ਤੇਰੇ ਨਾਲ ਸਭ ਕੁਝ ਵਧੀਆ ਹੋਵੇਗਾ। ਕਹਿੰਦੇ ਉਹ ਲੜਕੇ ਨੇ, ਸੰਤ ਜੀ ਕਹਿਣ ਲੱਗੇ ਮੈਨੂੰ ਪੂਰਾ ਯਕੀਨ ਹੈ ਕਿ ਇੱਕ ਮਹੀਨੇ ਦੇ ਵਿੱਚ ਤੇਰੀ ਜ਼ਿੰਦਗੀ ਬਦਲ ਜਾਵੇਗੀ। ਉਹ ਲੜਕੇ ਨੇ ਕਿਹਾ ਵੀ ਚਲੋ ਠੀਕ ਹੈ, ਜੇ ਤੁਹਾਨੂੰ ਲੱਗਦਾ ਹੈ ਤਾਂ ਮੈਂ ਇਹ ਵੀ ਕਰਕੇ ਦੇਖ ਲੈਂਦਾ ਹਾਂ। ਕਹਿੰਦੇ ਉਹ ਲੜਕਾ ਘਰ ਨੂੰ ਵਾਪਸ ਚਲਿਆ ਗਿਆ। ਅਗਲਾ ਦਿਨ ਹੋਇਆ, ਸਵੇਰੇ ਸਵੇਰ ਜਲਦੀ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਤੋਂ ਉੱਠਿਆ ਨਾ ਗਿਆ। ਇਸ ਕਰਕੇ ਉਹਨੇ ਅਗਲੀ ਰਾਤ ਆਪਣੀ ਪਤਨੀ ਨੂੰ ਕਿਹਾ ਕਿ ਮੈਨੂੰ ਸਵੇਰੇ ਜਲਦੀ ਉਠਾ ਦਿਓ ਜੇ। ਕਹਿੰਦੇ ਉਹਦੀ ਪਤਨੀ ਨੇ ਅਗਲੇ ਦਿਨ ਜਲਦੀ ਉਠਾ ਦਿੱਤਾ। 3-4 ਦਿਨ ਉਹਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣ ਦੇ ਵਿੱਚ ਬੜੀ ਤਕਲੀਫ ਹੋਈ, ਪਰ ਹੌਲੀ ਹੌਲੀ ਉੱਠਣਾ ਸ਼ੁਰੂ ਕਰ ਦਿੱਤਾ। ਕਹਿੰਦੇ ਹੁਣ ਰੋਜ਼ ਸਵੇਰੇ ਪਹਿਲਾਂ ਉੱਠਿਆ ਕਰੇ, ਇਸ਼ਨਾਨ ਕਰਿਆ ਕਰੇ, ਪਰਮਾਤਮਾ ਦਾ ਨਾਮ ਜਪਿਆ ਕਰੇ, ਇਹ ਪੰਛੀ ਪਰਿੰਦਿਆਂ ਨੂੰ ਚੋਗਾ ਪਾਇਆ ਕਰੇ, ਘਰੋਂ ਬਾਹਰ ਜਾਣ ਲੱਗਿਆਂ ਆਪਣੇ ਬਜ਼ੁਰਗਾਂ ਨੂੰ ਮੱਥਾ ਟੇਕ ਕੇ ਜਾਇਆ ਕਰੇ, ਬੋਲਿਆ ਕੁਝ ਨਾ ਕਰੇ, ਕਿਉਂਕਿ ਬਜ਼ੁਰਗਾਂ ਦੇ ਨਾਲ ਤਾਂ ਗੱਲਬਾਤ ਕਰਦਾ ਹੀ ਨਹੀਂ ਸੀ। ਕਹਿੰਦੇ ਬਸ ਮੱਥਾ ਟੇਕ ਕੇ ਚਲੇ ਜਾਇਆ ਕਰੇ, ਬਜ਼ੁਰਗ ਵੀ ਉਹਦੇ ਸਿਰ ਦੇ ਉੱਤੇ ਹੱਥ ਰੱਖ ਦਿਆ ਕਰਨ, ਆਸ਼ੀਰਵਾਦ ਦਿਆ ਕਰਨ। ਕਹਿੰਦੇ ਇਸ ਤਰ੍ਹਾਂ ਹੀ ਚੱਲਦਾ ਗਿਆ। ਦੇਖਦਿਆਂ ਹੀ ਦੇਖਦਿਆਂ ਇਹ ਸਾਰੇ ਕੰਮ ਕਰਨੇ ਇਹਨੂੰ ਵਧੀਆ ਲੱਗਣ ਲੱਗੇ। ਕਹਿੰਦੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਇਹਦਾ ਆਪਣੇ ਘਰ ਦੇ ਬਜ਼ੁਰਗਾਂ ਦੇ ਨਾਲ ਕਦੋਂ ਬੋਲਚਾਲ ਸ਼ੁਰੂ ਹੋ ਗਿਆ। ਮਾਂ-ਬਾਪ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗਾ। ਮਾਂ-ਬਾਪ ਨੇ ਵੀ ਇਹਨੂੰ ਬਹੁਤ ਆਸ਼ੀਰਵਾਦ ਦੇਣਾ, ਕਈ ਚੰਗੀਆਂ ਚੰਗੀਆਂ ਸਲਾਹਾਂ ਦੇਣੀਆਂ। ਹੁਣ ਇਹਨੂੰ ਉਹ ਸਲਾਹਾਂ ਮਾੜੀਆਂ ਨਹੀਂ ਸੀ ਲੱਗਦੀਆਂ, ਹੁਣ ਉਹ ਸਲਾਹਾਂ ਇਹਨੂੰ ਚੰਗੀਆਂ ਲੱਗਣ ਲੱਗੀਆਂ। ਇਹਨੂੰ ਆਪਣੇ ਮਾਤਾ ਪਿਤਾ ਦਾ ਪਿਆਰ ਦਿਸਣ ਲੱਗਾ, ਆਪਣੀ ਪਤਨੀ ਦੀ ਫਿਕਰ ਦਿਸਣ ਲੱਗੀ ਵੀ ਇਹ ਤਾਂ ਸਾਰੇ ਲੋਕ ਮੈਨੂੰ ਪਿਆਰ ਕਰਦੇ ਨੇ, ਮੇਰੀ ਚਿੰਤਾ ਕਰਦੇ ਨੇ। ਕਹਿੰਦੇ ਹੁਣ ਅੱਜ ਹੋਰ ਕੱਲ੍ਹ ਹੋਰ, ਇਹਦਾ ਮਨ ਬੜਾ ਖੁਸ਼-ਖੁਸ਼ ਰਹਿਣ ਲੱਗਾ। ਆਪਣੇ ਕੰਮ ਧੰਦੇ ਵਧੀਆ ਤਰੀਕੇ ਦੇ ਨਾਲ ਕਰਨ ਲੱਗਾ ਤਾਂ ਇਹਦਾ ਕੰਮ ਧੰਦਾ ਫਿਰ ਤੋਂ ਵਧੀਆ ਤਰੀਕੇ ਦੇ ਨਾਲ ਚੱਲਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਯਕੀਨ ਸੀ ਕਿ ਮੇਰੇ ਨਾਲ ਕੁਝ ਵੀ ਮਾੜਾ ਨਹੀਂ ਹੋ ਸਕਦਾ, ਕਿਉਂਕਿ ਕਹਿੰਦੇ ਹੁਣ ਇਹਦਾ ਮਨ ਖੁਸ਼-ਖੁਸ਼ ਰਹਿਣ ਲੱਗਾ। ਇਹਦੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਵੀ ਬਰਕਤ ਪੈਣ ਲੱਗੀ। ਕਹਿੰਦੇ ਹੁਣ ਇਹਨੂੰ ਇਹਦਾ ਪਰਿਵਾਰ, ਪਤਨੀ, ਬੱਚੇ, ਮਾਂ-ਬਾਪ ਬੋਝ ਨਹੀਂ ਸੀ ਲੱਗਦੇ। ਇਹ ਰਿਸ਼ਤੇ ਬੜੇ ਪਿਆਰੇ ਲੱਗਣ ਲੱਗੇ। ਇਹਨਾਂ ਦੇ ਕੋਲ ਬੈਠਦਾ, ਗੱਲਬਾਤ ਕਰਦਾ, ਇੱਕ ਦੂਸਰੇ ਦੇ ਨਾਲ ਸਲਾਹ ਮਸ਼ਵਰਾ ਕਰਦੇ। ਹੁਣ ਇੰਜ ਨਹੀਂ ਸੀ ਲੱਗਦਾ ਕਿ ਕੋਈ ਮੈਨੂੰ ਨੀਚਾ ਦਿਖਾ ਰਿਹਾ ਏ। ਹੁਣ ਉਹਨਾਂ ਦੀਆਂ ਗੱਲਾਂ ਇਹਨੂੰ ਸਮਝ ਦੇ ਵਿੱਚ ਆਉਣ ਲੱਗੀਆਂ। ਕਹਿੰਦੇ ਨਤੀਜੇ ਵਜੋਂ ਸਭ ਕੁਝ ਠੀਕ ਠਾਕ ਹੋ ਗਿਆ। ਕੰਮ ਧੰਦੇ, ਕਾਰੋਬਾਰ, ਰਿਸ਼ਤੇ ਸਭ ਕੁਝ ਤਾਣੀ ਸੁਲਝ ਗਈ। ਇਹ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਖੁਸ਼, ਸੰਤੁਸ਼ਟ ਸੀ। ਇੱਕ ਦਿਨ ਮਨ ਵਿੱਚ ਸੋਚਿਆ ਵੀ ਜਿਸ ਸੰਤ ਜੀ ਦੇ ਕਰਕੇ ਇਹ ਸਭ ਕੁਝ ਹੋਇਆ, ਉਹਨਾਂ ਦਾ ਜਾ ਕੇ ਧੰਨਵਾਦ ਕਰਕੇ ਆਵਾਂ। ਕਹਿੰਦੇ ਸੰਤ ਜੀ ਦੇ ਕੋਲ ਗਿਆ, ਜਾ ਕੇ ਧੰਨਵਾਦ ਕੀਤਾ ਕਿ ਸੰਤ ਜੀ, ਇਹ ਸਭ ਕੁਝ ਤੁਹਾਡੇ ਕਰਕੇ ਹੋਇਆ ਹੈ, ਤੁਹਾਡੇ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਖੁਸ਼ੀਆਂ ਆ ਗਈਆਂ ਨੇ, ਮੇਰਾ ਕੰਮ ਧੰਦਾ ਕਾਰੋਬਾਰ ਫਿਰ ਤੋਂ ਵਧੀਆ ਚੱਲ ਪਿਆ। ਮੈਂ ਤੁਹਾਡੇ ਦੱਸੇ ਸਾਰੇ ਉਪਾਅ ਤੁਹਾਡੇ ਦੱਸੇ ਅਨੁਸਾਰ ਕੀਤੇ। ਸੰਤ ਜੀ ਨੇ ਕਿਹਾ, ਪੁੱਤਰ, ਇਹ ਕੋਈ ਉਪਾਅ ਨਹੀਂ ਸੀ, ਇਹ ਤੇਰੇ ਮਨ ਦਾ ਇਲਾਜ ਸੀ। ਤੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਉਥਲ-ਪੁਥਲ ਹੋਈ, ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਕਲੇਸ਼ ਛਿੜੇ ਨਾ, ਉਹ ਤੇਰੇ ਮਨ ਦੇ ਕਲੇਸ਼ ਕਰਕੇ ਸੀ। ਤੇਰਾ ਮਨ ਅੰਦਰੋਂ ਬੜਾ ਦੁਖੀ ਸੀ, ਤੇਰਾ ਮਨ ਬਿਮਾਰ ਹੋ ਚੁੱਕਿਆ ਸੀ, ਪਰ ਤੂੰ ਕਦੇ ਵੀ ਆਪਣੇ ਮਨ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤੂੰ ਬਚਪਨ ਤੋਂ ਹੀ ਆਪਣੇ ਮਨ ਦੇ ਵਿੱਚ ਨੈਗੇਟਿਵ ਵਿਚਾਰ ਭਰਦਾ ਰਿਹਾ, ਜਿਨ੍ਹਾਂ ਕਰਕੇ ਤੇਰੇ ਮਨ ਦੀ ਸੋਚ ਹੀ ਨਿਰਾਸ਼ਾਵਾਦੀ ਹੋ ਗਈ ਸੀ।
ਇਸ ਕਰਕੇ ਤੂੰ ਦੂਜਿਆਂ ਦੀ ਫਿਕਰ ਚਿੰਤਾ ਨੂੰ ਵੀ ਸਮਝ ਨਹੀਂ ਪਾਇਆ। ਤੂੰ ਸਭ ਦੇ ਨਾਲ ਮਨ ਹੀ ਮਨ ਦੇ ਵਿੱਚ ਈਰਖਾ ਰੱਖਣੀ ਸ਼ੁਰੂ ਕਰ ਦਿੱਤੀ ਸੀ। ਇਸ ਕਰਕੇ ਤੈਨੂੰ ਤੇਰੇ ਸਾਰੇ ਰਿਸ਼ਤੇ ਦੁਸ਼ਮਣ ਲੱਗਣੇ ਸ਼ੁਰੂ ਹੋ ਗਏ, ਤੇਰੇ ਦੋਸਤ ਵੀ ਤੈਨੂੰ ਦੁਸ਼ਮਣ ਲੱਗਣੇ ਸ਼ੁਰੂ ਹੋ ਗਏ। ਪੁੱਤਰ, ਤੇਰਾ ਮਨ ਬਿਮਾਰ ਸੀ, ਹੁਣ ਤੇਰੇ ਮਨ ਦਾ ਇਲਾਜ ਹੋ ਗਿਆ ਏ, ਤੇਰਾ ਮਨ ਤੰਦਰੁਸਤ ਨਰੋਆ ਹੋ ਗਿਆ ਏ। ਇਸ ਕਰਕੇ ਤੈਨੂੰ ਹੁਣ ਇਹ ਸਾਰੀ ਦੁਨੀਆ ਸੋਹਣੀ ਲੱਗਦੀ ਆ। ਸੰਤ ਜੀ ਨੇ ਸਮਝਾਇਆ ਕਿ ਪੁੱਤਰ, ਸਾਰੀ ਖੇਡ ਸਾਡੇ ਮਨ ਦੀ ਆ, ਸਾਨੂੰ ਜੋ ਮਿਲਦਾ ਏ ਸਾਡੇ ਮਨ ਕਰਕੇ ਮਿਲਦਾ ਏ। ਜੇ ਅੱਜ ਅਸੀਂ ਦੁਖੀ ਆ ਤਾਂ ਸਾਡੇ ਮਨ ਕਰਕੇ, ਜੇ ਅਸੀਂ ਸੁਖੀ ਆ ਤਾਂ ਵੀ ਮਨ ਕਰਕੇ ਹੀ ਸੁਖੀ ਹੋਵਾਂਗੇ। ਸਾਡਾ ਮਨ ਜਿੰਨਾ ਕਮਜ਼ੋਰ ਹੋਵੇਗਾ, ਜਿੰਨਾ ਬਿਮਾਰ ਹੋਵੇਗਾ, ਇਹ ਸਾਨੂੰ ਦੁਖੀ ਕਰੇਗਾ। ਸਾਡੇ ਕੰਮਾਂ ਦੇ ਵਿੱਚ ਵਿਗਾੜ ਪੈਣਗੇ, ਸਾਡੀ ਜ਼ਿੰਦਗੀ ਦੇ ਵਿੱਚ ਕਲੇਸ਼ ਪੈਦਾ ਹੋਣਗੇ। ਪਰ ਜੇ ਸਾਡਾ ਮਨ ਮਜ਼ਬੂਤ ਆ, ਤੰਦਰੁਸਤ ਨਰੋਆ ਏ, ਤਾਂ ਫਿਰ ਇਹ ਮਨ ਸਾਡੇ ਲਈ ਸਹੀ ਫੈਸਲੇ ਕਰੇਗਾ। ਜੇ ਮਨ ਖੁਸ਼ ਆ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਠਾਕ ਹੋਵੇਗਾ। ਅਤੇ ਮਨ ਖੁਸ਼ ਤਾਂ ਹੋਵੇਗਾ, ਮਨ ਤੰਦਰੁਸਤ ਨਰੋਆ ਤਾਂ ਰਹੇਗਾ, ਜੇਕਰ ਆਪਾਂ ਇਸ ਮਨ ਨੂੰ ਚੰਗੀ ਖੁਰਾਕ ਦੇਵਾਂਗੇ। ਜਿਵੇਂ ਤਨ ਦੀ ਖੁਰਾਕ ਆ ਭੋਜਨ, ਉਵੇਂ ਹੀ ਸਾਡੇ ਮਨ ਦੀ ਖੁਰਾਕ ਆ ਭਜਨ ਬੰਦਗੀ। ਜਦੋਂ ਅਸੀਂ ਆਪਣੇ ਮਨ ਨੂੰ ਭਜਨ ਬੰਦਗੀ ਤੋਂ ਦੂਰ ਕਰ ਲੈਂਦੇ ਆ, ਇਹ ਨਿਰਾਸ਼ਾ ਦੇ ਨਾਲ ਘਿਰ ਜਾਂਦਾ ਹੈ। ਇਸ ਕਰਕੇ ਆਪਣੇ ਮਨ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ, ਖੁਸ਼ ਰੱਖਣ ਦੇ ਲਈ, ਮਜ਼ਬੂਤ ਬਣਾਉਣ ਦੇ ਲਈ ਭਜਨ ਬੰਦਗੀ ਕਰਨੀ ਜ਼ਰੂਰੀ ਆ, ਪਰਮਾਤਮਾ ਦਾ ਨਾਮ ਜਪਣਾ ਜ਼ਰੂਰੀ ਆ, ਇਹਦੇ ਅੰਦਰ ਚੰਗਾ ਗਿਆਨ ਭਰਨਾ ਜ਼ਰੂਰੀ ਆ। ਅਤੇ ਜਦੋਂ ਆਪਾਂ ਚੰਗੇ ਕੰਮ ਕਰਦੇ ਆ ਤਾਂ ਸਾਡੇ ਮਨ ਨੂੰ ਬੜੀ ਸ਼ਾਂਤੀ ਸਕੂਨ ਮਿਲਦਾ ਹੈ। ਇਹ ਸ਼ਾਂਤੀ ਸਕੂਨ ਸਾਡੇ ਮਨ ਨੂੰ ਹੋਰ ਮਜ਼ਬੂਤ, ਹੋਰ ਤਕੜਾ ਕਰ ਦਿੰਦਾ ਹੈ। ਅਤੇ ਮਨ ਦੀ ਇਹ ਸ਼ਾਂਤੀ ਸਕੂਨ ਸਾਨੂੰ ਚੰਗੇ ਕੰਮ ਕਰਕੇ, ਸਰਬੱਤ ਦਾ ਭਲਾ ਕਰਕੇ ਮਿਲਦੇ ਆ। ਮਨ ਦੀ ਸ਼ਾਂਤੀ ਸਕੂਨ ਆਪਾਂ ਪੈਸੇ ਦੇ ਨਾਲ ਨਹੀਂ ਖਰੀਦ ਸਕਦੇ। ਇਸ ਕਰਕੇ ਜ਼ਿੰਦਗੀ ਦੇ ਵਿੱਚ ਨਾਮ ਜਪਣਾ ਵੀ ਜ਼ਰੂਰੀ ਆ, ਚੰਗੇ ਕੰਮ ਕਰਨੇ ਵੀ ਜ਼ਰੂਰੀ ਆ। ਜਿੰਨਾ ਹੀ ਅਸੀਂ ਸਰਬੱਤ ਦੇ ਭਲੇ ਦੇ ਕੰਮ ਕਰਦੇ ਆ, ਓਨਾ ਹੀ ਸਾਡਾ ਮਨ ਖੁਸ਼ ਹੁੰਦਾ ਹੈ। ਜਿੰਨਾ ਹੀ ਅਸੀਂ ਹੱਥੀਂ ਸੇਵਾ ਕਰਦੇ ਹਾਂ, ਓਨਾ ਹੀ ਸਾਡਾ ਮਨ ਖੁਸ਼ ਹੁੰਦਾ ਹੈ। ਅਤੇ ਸੇਵਾ ਸਾਡੇ ਘਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ, ਸਾਡੇ ਬਜ਼ੁਰਗਾਂ ਤੋਂ, ਸਾਡੇ ਮਾਂ-ਬਾਪ ਤੋਂ। ਸਾਡੇ ਮਾਂ-ਬਾਪ ਤੋਂ ਸੱਚਾ ਸੁੱਚਾ ਦੋਸਤ ਦੁਨੀਆ ਦੇ ਉੱਤੇ ਹੋਰ ਕੋਈ ਨਹੀਂ ਹੋ ਸਕਦਾ। ਜਿਸ ਬੱਚੇ ਨੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ, ਸਤਿਕਾਰ ਕੀਤਾ, ਉਸ ਬੱਚੇ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਆ। ਕਿਉਂਕਿ ਮਾਪਿਆਂ ਦੇ ਮਨ ਅੰਦਰੋਂ ਜੋ ਸੱਚੀਆਂ ਦੁਆਵਾਂ ਨਿਕਲਦੀਆਂ ਨੇ ਨਾ, ਉਹ ਸਾਡੀ ਜ਼ਿੰਦਗੀ ਦੀਆਂ ਪਤਾ ਨਹੀਂ ਕਿੰਨੀਆਂ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੀਆਂ ਨੇ। ਅਤੇ ਮਾਂ-ਬਾਪ ਨੂੰ ਆਪਣੇ ਸਾਰੇ ਬੱਚੇ ਪਿਆਰੇ ਹੁੰਦੇ ਨੇ, ਸਭ ਦਾ ਭਲਾ ਚਾਹੁੰਦੇ ਨੇ। ਇਹ ਬੱਚੇ ਹੀ ਕਈ ਵਾਰ ਆਪਣੇ ਮਾਂ-ਬਾਪ ਦੇ ਲਈ ਮਨ ਦੇ ਵਿੱਚ ਗਲਤ ਵਿਚਾਰ ਭਰ ਲੈਂਦੇ ਨੇ। ਉਹਨਾਂ ਨੂੰ ਲੱਗਦਾ ਕਿ ਸਾਡੇ ਮਾਂ-ਬਾਪ ਸਾਡੇ ਨਾਲ ਵਿਤਕਰਾ ਕਰਦੇ ਨੇ। ਮਾਂ-ਬਾਪ ਦੀ ਡਾਂਟ ਦੇ ਵਿੱਚ ਵੀ ਪਿਆਰ ਹੁੰਦਾ ਏ। ਮਾਂ-ਬਾਪ ਦੀ ਡਾਂਟ ਝਿੜਕ ਦੇ ਵਿੱਚ ਸਾਡੇ ਲਈ ਫਿਕਰ ਹੁੰਦੀ ਆ, ਕਿਉਂਕਿ ਉਹ ਸਾਡਾ ਚੰਗਾ ਹੁੰਦਾ ਦੇਖਣਾ ਚਾਹੁੰਦੇ ਆ। ਇਸ ਕਰਕੇ ਹੀ ਕਈ ਵਾਰ ਸਾਡੇ ਉੱਤੇ ਸਖਤੀ ਕਰਦੇ ਆ।
ਸੰਤ ਜੀ ਨੇ ਸਮਝਾਇਆ ਕਿ ਪੁੱਤਰ, ਸਾਨੂੰ ਜੋ ਵੀ ਇਹ ਪਰਿਵਾਰ ਮਿਲਿਆ ਹੈ, ਸਾਡੀ ਪਤਨੀ, ਬੱਚੇ, ਮਾਂ ਬਾਪ, ਜੋ ਵੀ ਜ਼ਿੰਮੇਵਾਰੀਆਂ ਮਿਲੀਆਂ ਨੇ, ਜਿੰਨਾ ਹੀ ਆਪਾਂ ਇਹਨਾਂ ਜ਼ਿੰਮੇਵਾਰੀਆਂ ਨੂੰ ਪਿਆਰ ਦੇ ਨਾਲ ਨਿਭਾਵਾਂਗੇ, ਓਨਾ ਹੀ ਸਾਡਾ ਮਨ ਖੁਸ਼ ਰਹਿੰਦਾ ਹੈ। ਇਹਨਾਂ ਜ਼ਿੰਮੇਵਾਰੀਆਂ ਨੂੰ ਬੋਝ ਨਹੀਂ ਸਮਝਣਾ, ਇਹਨਾਂ ਤੋਂ ਦੂਰ ਨਹੀਂ ਭੱਜਣਾ, ਬਲਕਿ ਇਹਨਾਂ ਨੂੰ ਪਿਆਰ ਦੇ ਨਾਲ ਨਿਭਾਉਣਾ ਹੈ। ਤਾਂ ਦੇਖਣਾ, ਜਦੋਂ ਆਪਾਂ ਆਪਣੇ ਪਰਿਵਾਰ ਦੇ ਲਈ ਕੁਝ ਕਰਦੇ ਹਾਂ, ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਨੂੰ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਨਿਭਾਉਂਦੇ ਹਾਂ, ਤਾਂ ਸਾਡੇ ਮਨ ਨੂੰ ਬੜੀ ਸ਼ਾਂਤੀ, ਸਕੂਨ ਮਿਲਦਾ ਹੈ।